Real news channel. ਇਸ ਵੇਲੇ ਜਿਹੜਾ ਕਿ ਕੱਲ ਵੀ ਆਪਾਂ ਇੱਕ ਵੀਡੀਓ ਪਾਈ ਸੀਗੀ ਭਾਰਤੀ ਕਿਸਾਨ ਯੂਨੀਅਨ ਕਾਦੀਆਂ ਦੀ, ਜਿਨ੍ਹਾਂ ਵੱਲੋਂ ਦੱਸਿਆ ਗਿਆ ਸੀਗਾ ਕਿ ਡ੍ਰੀਮਲੈਂਡ ਜਿਹੜਾ ਹੋਟਲ ਹੈ ਉਸ ਦੇ ਬਾਹਰ ਪੱਕਾ ਤੌਰ ਤੇ ਜਿਹੜਾ ਧਰਨਾ ਦਿੱਤਾ ਜਾਣਾ। ਇਹ ਮਾਮਲਾ ਸੀਗਾ ਪਿਛਲੇ ਅਹ, ਸਾਲ ਤੋਂ ਹੀ ਚੱਲਿਆ ਆ ਰਿਹਾ, ਜਿਹੜਾ ਕਿ ਇੱਕ ਕਿਰਾਏ ਦਾ ਮਾਮਲਾ ਸੀ, ਜਿਸ ਤੋਂ ਅਹ, ਜਿਹਦੇ ਵਿੱਚ ਜਿਹੜਾ ਕਿ ਧਰਮਪਾਲ ਚੁੱਗ ਤੇ ਬੰਟੀ ਭੂਸ਼ਣ ਜਿਹੜਾ ਹੈ, ਉਹ ਜਾਮਣ ਬਣਦੇ ਨੇ। ਉਹਨਾਂ ਵੱਲੋਂ ਦੋ ਚੈੱਕ ਦਿੱਤੇ ਜਾਂਦੇ ਨੇ ਢਾਈ ਢਾਈ ਲੱਖ ਰੁਪਏ ਦੇ ਜਥੇਬੰਦੀ ਨੂੰ, ਤੇ ਜਥੇਬੰਦੀ ਉਹ ਚੈੱਕ ਦਿੰਦੀ ਹੈ ਭੂਸ਼ਣ ਨੂੰ, ਆਪਣਾ ਦੂਸਰਾ ਅਹ, ਬਾਂਸਲ ਨੂੰ। ਉਸ ਤੋਂ ਬਾਅਦ ਉਹਨਾਂ ਵੱਲੋਂ ਇੱਕ ਅਹ, ਇਹਦੇ ਨਾਲ ਪ੍ਰਣ ਧਰਮਪਾਲ ਚੁੱਗ ਤੇ ਬੰਟੀ ਨਾਲ ਕੀਤਾ ਜਾਂਦਾ ਕਿ ਇਹ ਜਿਹੜਾ ਤੁਹਾਡਾ ਪੈਸਾ ਅਸੀਂ ਵਾਪਸ ਜ਼ਰੂਰ ਦਵਾਵਾਂਗੇ। ਤੇ ਅੱਜ ਫਿਰ ਉਸ ਗੱਲ ਦਾ ਜਿਹੜਾ ਰੇੜਕਾ ਫੇਰ ਪਿਆ ਹੋਇਆ। ਉਹਨਾਂ ਵੱਲੋਂ ਇੱਕ ਜਿਹੜਾ ਕਿ ਅਹ, ਬਾਂਸਲ ਵੱਲੋਂ ਜਿਹੜੀ ਵੀਡੀਓ ਪਾਈ ਗਈ ਤੇ ਅਹ, ਸੰਜੀਵ ਨਾਰੰਗ ਵੱਲੋਂ ਕਿ ਅਸੀਂ ਜਿਹੜਾ ਸਾਡਾ ਸਮਝੌਤਾ ਹੋ ਗਿਆ, ਪਰ ਧਰਮਪਾਲ ਚੁੱਗ ਦੇ ਜਿਹੜੇ ਪੈਸੇ ਆ ਉਹ ਕਿੱਥੇ ਗਏ, ਉਹ ਕੌਣ ਦੇਵੇਗਾ, ਉਸ ਨੂੰ ਲੈ ਕੇ ਜਿਹੜਾ ਜਥੇਬੰਦੀ ਗੱਲ ਕਰ ਰਹੀ ਹੈ। ਇਹ ਜਿਹੜਾ ਮਾਮਲਾ ਕੱਲ ਵੀਡੀਓ ਪਾਈ ਗਈ ਹੈ, ਉਹਨੂੰ ਲੈ ਕੇ ਕੀ ਕਹਿਣਾ ਚਾਹੋਗੇ?
ਇਹ ਮਾਮਲਾ ਤਾਂ ਸਿਰਫ ਹੁਣ ਇੰਨਾ ਹੀ ਹੈ ਜੀ, ਪਤਾ ਉਹਨਾਂ ਨੂੰ ਵੀ ਆ, ਸਾਡੇ ਕੋਲੇ ਆ ਰਾਜੀਨਾਮਾ ਲਿਖਿਆ ਸੁਰੇਸ਼ ਬਾਂਸਲ ਦੇ ਸਾਈਨ ਇਹਦੇ ਤੇ ਵੀ ਆ। ਗੱਲ ਹੁਣ ਇਹ ਹੀ ਆ ਵੀ ਜਥੇਬੰਦੀ ਨੂੰ ਕੁਲਵੀਰ ਕਮਜ਼ੋਰ ਕਰਨ ਵਾਸਤੇ ਤੁਹਾਡੇ ਸਾਹਮਣੇ ਜਥੇਬੰਦੀ ਸ਼ਹਿਰ ਦੇ ਵਿੱਚ ਜਿਨ੍ਹਾਂ ਦੀ ਕੋਈ ਨਹੀਂ ਸੁਣਦਾ ਉਹਨਾਂ ਦੇ ਨਾਲ ਖੜਦੀ ਆ। ਜਿਵੇਂ ਨਵੀਂ ਨਵੀਂ ਸਰਕਾਰ ਬਣੀ, ਤੁਹਾਨੂੰ ਪਤਾ ਹੀ ਆ, ਗਿੱਲ ਸਵੀਟ ਵਾਲੇ ਵਿਚਾਰੇ ਉਹਨਾਂ ਨਾਲ ਧੱਕਾ ਹੋਇਆ ਸੀ ਖੜੇ। ਅਸੀਂ ਇੰਨੇ ਦੱਸੀਏ ਤੁਸੀਂ ਉਹ ਇੰਨਾ ਲੰਮੀ ਗੱਲ ਹੋ ਜੂਗੀ, ਉਹਦੇ ਦਿਮਾਗ 'ਚ ਇਹ ਗੱਲ ਆ ਗਈ। ਹੁਣ ਗੱਲ ਇਹ ਆ ਵੀ ਹੁਣ ਬਾਂਸਲ ਦਾ ਇਹਦੇ 'ਚ ਕੋਈ ਵੀ ਨਾ ਨਫਾ ਨਾ ਨੁਕਸਾਨ ਆ, ਨਾ ਬਾਂਸਲ ਦਾ ਵਿੱਚ ਕੋਈ ਹੈਗਾ। ਹੁਣ ਤਾਂ ਗੱਲ ਇਹ ਆ ਵੀ ਜਿਹੜਾ ਅਸੀਂ ਫੈਸਲਾ ਕੀਤਾ ਸੀ, ਪੰਜ ਲੱਖ ਰੁਪਈਆ ਸਾਨੂੰ ਕਾਲੜਾ ਸਾਹਿਬ ਦੇ ਗਏ ਸੀਗੇ, ਪੰਜ ਲੱਖ ਰੁਪਈਆ ਹੀ ਜਿਹੜਾ ਧਰਮਪਾਲ ਨੇ ਤੇ ਬੰਟੀ ਨੇ ਦੇਤਾ, ਤੇ ਅਸੀਂ ਦਸ ਲੱਖ ਸੁਰੇਸ਼ ਬਾਂਸਲ ਨੂੰ ਤੁਹਾਡੇ ਹੀ ਚੈਨਲ ਤੇ ਤੁਸੀਂ ਉਹ ਚਲਾਇਆ ਜੇ ਨਾਲ ਅੱਜ ਉਹ ਉਹਨੂੰ ਗਾਂਹ ਸੌਂਪਤਾ। ਧਰਮਪਾਲ ਨੇ ਤੇ ਬੰਟੀ ਨੇ ਇਹ ਗੱਲ ਕਹੀ ਸੀ ਵੀ ਅਸੀਂ ਜਾਮਣੀ ਤਾਂ ਦੇਣ ਲੱਗੇ, ਪਰ ਜੇ ਸਾਨੂੰ ਪੈਸੇ ਸਾਡੇ ਮਰ ਗਏ ਖੜੋਗੇ, ਅਸੀਂ ਕਿਹਾ ਸੀ ਜਥੇਬੰਦੀ ਤੁਹਾਡੇ ਨਾਲ ਖੜੂ। ਹੁਣ ਅੱਜ ਗੱਲ ਆ, ਬੰਟੀ ਨੂੰ ਡਰਾ ਲਿਆ ਕੁਲਵੀਰ ਨੇ, ਬੰਟੀ ਲਿਖ ਕੇ ਦੇ ਗਿਆ ਵੀ ਮੈਂ ਢਾਈ ਲੱਖ ਇਹਨਾਂ ਨੂੰ ਛੱਡਿਆ। ਹੁਣ ਧਰਮਪਾਲ ਨੂੰ, ਧਰਮਪਾਲ ਨਹੀਂ ਇਹਨਾਂ ਤੋਂ ਡਰਿਆ। ਧਰਮਪਾਲ ਨੇ ਜਥੇਬੰਦੀ ਨੂੰ ਕਿਹਾ ਵੀ ਭਾਈ ਜਾਂ ਤਾਂ ਮੈਨੂੰ ਤੁਸੀਂ ਢਾਈ ਲੱਖ ਰੁਪਈਆ ਦੇ ਦਿਓ ਜਾਂ ਮੈਨੂੰ ਦਵਾਓ। ਅੱਜ ਗੱਲ ਆ ਧਰਮਪਾਲ ਦੇ ਢਾਈ ਲੱਖ ਰੁਪਈਏ ਦੀ। ਢਾਈ ਲੱਖ ਰੁਪਈਆ ਧਰਮਪਾਲ ਦਾ ਅਸੀਂ ਲੈ ਕੇ ਦੇਣਾ, ਅੱਜ ਲੈ ਕੇ ਦੇ ਲਈਏ, ਕੱਲ ਲੈ ਕੇ ਦੇ ਲਈਏ। ਸ਼ੁਰੂਆਤ ਆ ਤੇਰਾਂ ਤਰੀਕ ਨੂੰ ਸਾਡਾ ਜਿਹੜਾ ਸੰਯੁਕਤ ਮੋਰਚੇ ਨਾਲ ਮੀਟਿੰਗ ਹੋਊਗੀ। ਅਸੀਂ ਸਾਰੇ ਕਿਸਾਨਾਂ ਨੂੰ ਬਹੁਤ ਵੱਡਾ ਇਕੱਠ ਹੋਊਗਾ ਭਾਰਗੋ, ਸਾਡੀ ਕਮਾਈ ਦਾ ਉਦੋਂ ਪਤਾ ਲੱਗੂਗਾ ਵੀ ਅਸੀਂ ਕਿੰਨੇ ਲੋਕਾਂ ਦੇ ਫਾਇਦੇ ਕੀਤੇ। ਤੇ ਵੇਖੋ ਸਾਡੇ ਵਾਲੇ ਸਾਡੇ ਵਰਗੇ ਲੋਕਾਂ ਨੂੰ, ਮੈਂ ਤੁਹਾਨੂੰ ਵੀ ਬੇਨਤੀ ਕਰਦਾ, ਸਾਡੇ ਵਰਗੇ ਲੋਕ ਜਿਹੜੇ ਯਾਰ ਇੰਨਾ ਕੰਮ ਕਰ ਰਹੇ ਦਿਨ ਰਾਤ ਆਪਦੇ ਸਾਰੇ ਕਾਰੋਬਾਰ ਛੱਡ ਕੇ, ਸਾਨੂੰ ਇਸ ਫੈਸਲੇ ਦੇ ਵਿੱਚ ਲੱਸੀ ਕਰਦਾ ਕੁਲਵੀਰ ਜੀਰਾ। ਅਸੀਂ ਸ਼ਹਿਰ
ਕੁਲਵੀਰ ਜੀਰਾ ਦਾ ਤੁਸੀਂ ਬਾਰ-ਬਾਰ ਨਾਮ ਲੈ ਰਹੇ ਹੋ, ਉਹਦਾ ਕੀ ਬੈਨੀਫਿਟ ਇਸ ਚੀਜ਼ ਦਾ?
ਉਹਦਾ ਬੈਨੀਫਿਟ ਇਹ ਜੀ, ਜਿਹੜਾ ਇਹ ਜਿਹੜਾ ਹੈਗਾ ਸੰਜੀਵ ਨਰੰਗ ਦੇ ਨਾਲ ਉਹਦੀ ਬਹੁਤ ਮਿੱਤਰਤਾ, ਜਿਹੜਾ ਇਹ ਸੁਖਮਣੀ ਹਸਪਤਾਲ ਆ ਉਹ ਹੈ ਹੀ ਇਹਦਾ ਸਾਂਝਾ ਜੀ। ਸੁਖ ਉਹਨੂੰ ਕੁਲਵੀਰ ਨੂੰ ਇਹ ਆ ਲੈ ਵੀ ਜਿਹੜਾ ਮਤਲਬ ਜੋ ਮੇਰੇ ਮੂੰਹੋਂ ਗੱਲ ਨਿਕਲ ਗਈ, ਮੈਨੂੰ ਕੁਲਵੀਰ ਨੇ ਘਰੇ ਵੀ ਸੱਦਿਆ, ਮੈਂ ਉੱਥੇ ਬਹਿ ਕੇ ਉਹਨੂੰ ਕਿਹਾ ਕਾਕਾ ਇਹਨੂੰ ਨਿਬੇੜ ਦਈਏ, ਜਥੇਬੰਦੀਆਂ ਦੇ ਅੱਗੇ ਨਹੀਂ ਅੜਨਾ ਚਾਹੀਦਾ। ਚਲੋ ਮੈਂ ਉੱਥੇ ਇੱਕ ਫੈਸਲਾ ਵੀ ਕਰਕੇ ਆਇਆ ਜਿਹਦੇ ਵਿੱਚੋਂ ਮੈਂ ਸਵਾ ਲੱਖ ਆਪਦੇ ਕੋਲੋਂ ਵਿਖਾਤਾ। ਮੈਂ ਕਿਹਾ ਵੀ ਆਹ ਉਹਨਾਂ ਨੇ ਆਹ ਪੈਸੇ ਦਿੱਤੇ ਆ, ਬਾਂਸਲ ਸਾਹਿਬ ਸਵਾ ਤੁਸੀਂ ਦੇ ਦਿਓ ਧਰਮਪਾਲ ਦੇ ਆਪਾਂ ਪੈਸੇ ਦੇ ਦਈਏ। ਮੈਂ ਕੋਲੋਂ ਸਵਾ ਲੱਖ ਰੁਪਈਆ ਵਿਖਾਤਾ, ਮੈਂ ਨਹੀਂ ਮੁੱਕਰਦਾ, ਰੱਬ ਨੂੰ ਮੰਨਣ ਵਾਲੇ ਬੰਦੇ ਅੱਜ ਵੀ ਸਵੇਰੇ ਅਰਦਾਸ ਕਰਕੇ ਆਏ ਆ, ਫਤਿਹ ਸਾਡੀ ਹੋਣੀ ਆ, ਗੁਰੂ ਰਾਮਦਾਸ ਨੂੰ ਯਾਦ ਕਰਕੇ ਕਹਿੰਦੇ ਆ। ਜਦੋਂ ਇੱਥੇ ਫੈਸਲਾ ਹੋ ਗਿਆ ਸਵਾ ਲੱਖ ਦਾ ਉਹਨਾਂ ਨੇ ਚੈੱਕ ਦਿੱਤਾ ਤੇ ਚੈੱਕ ਦੀ ਡੇਟ ਪਾਤੀ ਲੰਬੀ। ਮੈਂ ਕਿਹਾ ਇਕੱਲੇ ਚੈੱਕ ਨਾਲ ਨਹੀਂ ਸਰਨਾ, ਪੈਸੇ ਰੱਖੋ ਇੱਥੇ। ਇਹ ਯਾਰ ਸਵਾ ਬਾਂਸਲ ਵਾਲਾ ਤੇ ਸਵਾ ਢਾਈ ਪੂਰਾ ਕਰੀਏ, ਸਾਡੇ ਗਲੋਂ ਇਹ ਗੱਲ ਲਹਿ ਜਾਵੇ। ਪਰ ਕੁਲਵੀਰ ਜੀਰੇ ਨੇ ਮੇਰੀ ਇੱਕ ਨਹੀਂ ਮੰਨੀ, ਕਹਿੰਦਾ ਮਸ਼ੀਨ ਚੁਕਾ ਪ੍ਰਧਾਨ। ਮੈਂ ਕਿਹਾ ਬੇਟਾ ਜੇ ਆਪਾਂ ਦੋਵੇਂ ਸੱਦ ਕੇ ਉਹਨੂੰ ਇੱਥੇ ਬਹਾਲੀਏ, ਬਾਂਸਲ ਆਪਣੇ ਤੋਂ ਵਿਰ ਜੂ, ਜਿਹੜਾ ਤੂੰ ਕੱਲ ਉਹਨੂੰ ਘਰੇ ਡਰਾ ਕੇ ਸਾਨੂੰ ਯਾਰ ਉਹਨੂੰ ਡਰਾ ਧਮਕਾ ਕੇ ਯਾਰ ਸਾਨੂੰ ਕਮਜ਼ੋਰ ਕਰਨ ਦੀ ਤੂੰ ਇਹ ਸੋਚਿਆ ਲੈ ਵੀ ਜਥੇਬੰਦੀ ਏਡੀ ਵੱਡੀ ਬਣਦੀ ਜਾਂਦੀ ਆ, ਕੱਲ ਨੂੰ ਕਿਤੇ ਇਹਨਾਂ ਦੇ ਮੇਰਾ ਨੁਕਸਾਨ ਹੋਵੇ। ਸਾਡੇ ਤੁਸੀਂ ਇਹ ਵੇਖੋਗੇ ਜਿਹੜੇ ਬੰਦੇ ਇਹਦੇ ਆ ਸਾਡੇ ਨਾਲ ਆ ਕੇ ਖੜਨਗੇ। ਦੋ ਚਾਰ ਚਿਹਰੇ ਹੁੰਦੇ ਜਿਨ੍ਹਾਂ ਨੇ ਸਾਨੂੰ ਫੋਨ ਆਈ ਜਾਂਦੇ ਵੀ ਅਸੀਂ ਬੰਦੇ ਭੇਜਾਂਗੇ, ਅਸੀਂ ਸਾਹਮਣੇ ਨਹੀਂ ਆਉਣਾ। ਵੱਡਾ ਇਕੱਠ ਕਰਕੇ ਅਸੀਂ ਸਾਡਾ ਮਤਲਬ ਇਹ ਆ ਵੀ ਢਾਈ ਲੱਖ ਰੁਪਈਆ ਅਸੀਂ ਦੇ ਦੇਣਾ ਧਰਮਪਾਲ ਨੂੰ।
ਪ੍ਰਧਾਨ ਜੀ, ਜੇ ਮੰਨ ਲਓ ਕਿਸੇ ਤਰ੍ਹਾਂ ਵਿੱਚ ਕੋਈ ਸ਼ਹਿਰ ਦਾ ਆਗੂ ਪੈ ਜਾਂਦਾ ਹੈ ਤੇ ਇਹ ਫੈਸਲਾ ਪੇਮੈਂਟ ਉਹਨਾਂ ਵੱਲੋਂ ਦਿੱਤੀ ਜਾਂਦੀ ਹੈ, ਫਿਰ ਕੀ ਹੋਏਗਾ?
ਬਿਲਕੁਲ ਫੈਸਲਾ ਕਰਨ ਨੂੰ ਅੱਗੇ ਵੀ ਤਿਆਰ ਸੀ, ਅੱਜ ਵੀ ਤਿਆਰ ਆ, ਪਰ ਬਾਰਾਂ ਤਰੀਕ ਨੂੰ ਉੱਥੇ ਸਾਰੇ ਇਕੱਠ ਦੇ ਵਿੱਚ ਸਾਡਾ ਉਹ ਢਾਈ ਲੱਖ ਰੁਪਈਆ ਸ਼ਹਿਰ ਦੇ, ਠੀਕ ਅਸੀਂ ਸ਼ਹਿਰ ਦੇ ਪਤਵੰਤਿਆਂ ਨੂੰ ਨਹੀਂ ਮੋੜਨਾ, ਉੱਥੇ ਢਾਈ ਲੱਖ ਰੁਪਈਆ ਲੈ ਕੇ ਆ ਜਾਣ, ਅਸੀਂ ਇੱਕ ਵੀ ਸ਼ਬਦ ਨਹੀਂ ਬੋਲਾਂਗੇ। ਅਸੀਂ ਕਿਸਾਨਾਂ ਨੂੰ ਸਾਰਿਆਂ ਨੂੰ ਕਹਿ ਕੇ
ਬਾਰਾਂ ਤਰੀਕ ਨੂੰ ਧਰਨਾ ਫਿਕਸ ਹੈ,
ਫਿਕਸ ਆ, ਬਾਰਾਂ ਨੂੰ ਦਸ ਵਜੇ ਇੱਥੇ ਸਾਡੇ ਆ ਕੇ ਢਾਈ ਲੱਖ ਦੇ ਦੇਣ, ਅਸੀਂ ਬਿਲਕੁਲ ਨਹੀਂ ਹੋਰ ਕੋਈ ਸ਼ਬਦ ਬੋਲਾਂਗੇ। ਨਹੀਂ ਤੇ ਅਸੀਂ ਜਿਹੜਾ ਆਪਦਾ ਤੁਹਾਨੂੰ ਅਗਲਾ ਪ੍ਰੋਗਰਾਮ ਦੱਸਤਾ, ਉਸ ਪ੍ਰੋਗਰਾਮ ਤੇ ਅਸੀਂ ਪੱਕੇ ਆ, ਜੋ ਮਰਜ਼ੀ ਹੋ ਜੇ ਅਸੀਂ ਲੋਕਾਂ ਨੂੰ ਬਾਜ਼ਾਰ 'ਚ ਵੀ ਗੱਲ ਦੱਸਣੀ ਆ। ਸਾਡੇ ਨਾਲ ਬਹੁਤ ਜਿਹੜੇ ਇੱਥੋਂ ਤੱਕ ਆ ਜਿਹੜੇ ਵਿਚਾਰੇ ਉਹ ਜਿਹੜੇ ਵੱਡੇ ਹੈਗੇ ਨਾ ਕਾਰੋਬਾਰੀ, ਕੋਈ ਆਂਦਾ ਮੈਂ ਤੰਦੂਰ ਲਵਾਉਂ, ਕੋਈ ਕੁਛ ਕਰੂੰ, ਇਹ ਤੋਂ ਡਰਦੇ ਸਾਹਮਣੇ ਨਹੀਂ ਆ ਰਹੇ। ਅਸੀਂ ਦੱਸ ਦਿਆਂਗੇ ਯਾਰ ਐਵੇਂ ਮੱਲੋ ਮੱਲੀ ਯਾਰ ਤੂੰ ਖਿੱਚ ਕੇ ਆਪਦੇ ਘਰੇ ਫੈਸਲਾ ਲੈ ਗਿਆ। ਆ ਵੀਡੀਓ ਚੱਲ ਪੈਣੀ ਆ ਜਿਹਦੇ ਤੇ ਅਸੀਂ ਚੈੱਕ ਦਿੱਤੇ ਆ ਜੀ, ਆ ਤੁਹਾਡੇ ਸਾਹਮਣੇ ਤੁਸੀਂ ਚਲਾਉਣੀ ਆ। ਅੱਜ ਅਸੀਂ ਪਾਤਾ ਗਰੁੱਪ ਦੇ ਵਿੱਚ ਕੀ ਫੈਸਲਾ ਸੀ ਕੀ ਨਹੀਂ।
ਜਿਵੇਂ ਕਿ ਪ੍ਰਧਾਨ ਜੀ ਵੱਲੋਂ ਦੱਸਿਆ ਜਾ ਰਿਹਾ ਜਿਹੜਾ ਕਿ ਬਾਰਾਂ ਤਰੀਕ ਦਾ ਜਿਹੜਾ ਫੈਸਲਾ ਹੈ ਧਰਨੇ ਦਾ ਉਹ ਅਟਲ ਹੈ, ਉਹ ਜ਼ਰੂਰ ਲੱਗੇਗਾ, ਪਰ ਜੇ ਕੋਈ ਮੋਹਤਬਾਰ ਬੰਦੇ ਵਿੱਚ ਪੈ ਕੇ ਇਸ ਫੈਸਲੇ ਨੂੰ ਸਿਰੇ ਚੜਾ ਦਿੰਦੇ ਨੇ, ਪੇਮੈਂਟ ਦੇ ਦਿੰਦੇ ਨੇ, ਤੇ ਉਹ ਪਰ ਧਰਨੇ ਦੀ ਸਟੇਜ ਤੇ ਦੇਣੀ ਪਏਗੀ, ਉਸ ਤੋਂ ਬਾਅਦ ਹੀ ਇਸ ਦਾ ਹੱਲ ਹੋਏਗਾ।